ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਸਰਕਾਰਾਂ ਨੇ ਯੁੱਧ ਨਸ਼ੇ ਵਿਰੁੱਧ ਸ਼ੁਰੂ ਕਰਿਆ। ਮੈਂ ਤੁਹਾਨੂੰ ਦਿਖਾਉਣਾ ਹੈ ਸਰਕਾਰਾਂ ਦੇ ਯੁੱਧਾਂ ਦਾ ਹਾਲ। ਆ ਨੌਜਵਾਨ ਹੈ ਜਮਾ ਬਾਈਆਂ ਤੇਈਆਂ ਸਾਲਾਂ ਦਾ ਹੋਊ, ਚੰਗਾ ਪੈਂਟ ਕਮੀਜ਼ ਪਾਇਆ, ਚੰਗਾ ਕੱਪੜੇ ਪਾਏ ਨੇ। ਮੈਨੂੰ ਇੱਥੋਂ ਮਾਈਆਂ ਨੇ ਫੋਨ ਕਰਿਆ, ਮੈਂ ਗਰਾਊਂਡ 'ਚ ਸੀ, ਗਰਾਊਂਡ 'ਚੋਂ ਆਇਆ। ਮਾਤਾਵਾਂ ਨੇ ਧਾਬੀ ਉਹਨਾਂ ਨੂੰ ਤਾਂ ਐ ਸੀ ਵੀ ਮਰਿਆ ਪਿਆ। ਇੱਕ ਨੌਜਵਾਨ ਕੋਲੇ ਬੈਠਾ ਹੈ, ਇੱਕ ਨੌਜਵਾਨ ਪਿਆ। ਉਹ ਖੜਾ ਹੋ ਭਾਈ, ਆ ਮੈਨੂੰ ਪਰਨਾ ਦਿੱਤਾ ਹੈ, ਮੂੰਹ ਲੁਕੋ ਕੇ ਰੱਖਾ ਦਾ। ਖੜਾ ਹੋ, ਖੜਾ ਹੋ, ਖੜਾ ਹੋ ਕੇ ਦਿਖਾ ਪਹਿਲਾਂ ਆਪਦੇ ਆਪ ਖੜਾ ਹੋ। ਆ ਦੇਖ ਲਓ ਭਾਈ ਹਾਲਾਤ ਚੋਬਰਾਂ ਦੇ। ਚੱਲ ਨੰਗਾ ਕਰ ਲਾ ਮੂੰਹ, ਮੈਨੂੰ ਕੀ ਹੈ। ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ। ਇਹ ਇਹਨਾਂ ਦਾ ਕੋਈ ਕਸੂਰ ਨਹੀਂ। ਆ ਦੇਖੋ ਹਾਲਾਤ ਦੇਖੋ ਹੁਣ, ਦੇਖੋ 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 ਦੇਖੋ। ਇਹ ਇਹ ਲਓ, ਇਹ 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 ਬਾਈਆਂ ਤੇਈਆਂ ਸਾਲਾਂ ਦਾ ਮੁੰਡਾ, ਦੇਖੋ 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 ਦੇਖੋ। ਹੁਣ ਮੈਂ ਕੀ ਕਰਾਂ ਯਾਰ, ਮੈਂ ਲੜਦਾ, ਤੁਹਾਨੂੰ ਪਤਾ ਨਹੀਂ ਤੁਸੀਂ ਕਿੱਥੋਂ ਲੈਣੇ ਹੋ ਇਹ, ਦੱਸੋ ਮੈਨੂੰ। ਖੜਾ ਹੋ, ਖੜਾ ਤਾਂ ਹੋ, ਖੜਾ ਹੋ, ਖੜਾ ਕਰੀ ਵੀਰੇ ਨੂੰ।
ਓਏ ਯਾਰ ਉਹੀ ਗੱਲ ਬਈ ਖੜਾ ਤਾਂ ਹੋ ਜਾਂਦਾ ਲੈ।
ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਖੜਾ ਹੋਏ, ਕੁਝ ਨਹੀਂ ਕਹਿੰਦੇ।
ਕੰਬਿਕਾ ਨੂੰ ਮੈਂ ਕੁਛ ਨਹੀਂ ਕਹਿੰਦਾ ਛੋਟੇ ਭਾਈ। ਆ ਤੁਰੀ ਮਾੜਾ ਜਿਹਾ, ਤੁਰ ਕੇ ਦਿਖਾਈ, ਤੁਰ ਕੇ ਦਿਖਾ, ਤੁਰ ਤੁਰ, ਇਹ ਤੁਰ ਤੁਰ। ਆ ਦੇਖ ਲੈ, ਹੁਣ ਖੜ ਜਾ ਉਰੇ, ਖੜ ਜਾ। ਕੀ ਖਾਧਾ, ਕੀ ਖਾਧਾ ਸਹੀ ਸੀ?
ਹੈਂ?
ਅਸੀਂ
ਮੈਂ ਤਾਂ ਯਾਰ ਕਿਉਂ ਵੀਡੀਓ ਬਣਾਈ ਜਾਂਦੇ?
ਵੀਡੀਓ ਤਾਂ ਮੁੱਦ ਬਣਾਉਣੀ ਆ ਹੁਣ ਤੇਰੇ। ਆ ਦੇਖ ਲਓ ਜੀ ਹਾਲ। ਕੀ ਖਾਧਾ ਸ਼ੇਰਾ, ਸਹੀ ਦੱਸ ਦੇ ਤੂੰ, ਦੱਸ ਕੀ ਖਾਧਾ ਭਾਈ ਓਏ?
ਕੁਛ ਨਹੀਂ ਖਾਧਾ ਯਾਰ।
ਨਹੀਂ ਮੈਂ ਉਰੇ ਬੁਲਾ ਕੇ ਸੁਣਾ।
ਕੈਪਸੂਲ ਖਾਧੇ ਜੀ।
ਕਿਹੜੇ ਕੈਪਸੂਲ ਆ?
ਉਹੀ ਸਿਗਨੇਚਰ ਹੈ ਜੀ।
ਕਿੱਥੋਂ ਲੈਤੇ ਸੀ? ਕਿੱਥੋਂ ਲੈਤੇ ਆ?
ਇਹ ਪਹਿਲਾਂ ਬਈ ਸੀ
ਇਹ ਨਹੀਂ ਦਿੱਤੇ ਆ ਪੱਤਾ, ਇਹਦੇ ਇਹਦੇ ਕੋਲ ਹੀ ਸੀ।
ਇਹਨੇ ਜੇਬਾਂ ਦੇਖੀ, ਜੇਬਾਂ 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 ਦਿਖਾ, ਕੀ ਜੇਬਾਂ ਚ ਦੀਆਂ। ਇਹ ਵਿਚਾਰਿਆਂ ਨੂੰ ਮਿਲਦੇ ਨੇ, ਇਹਨਾਂ ਦਾ ਕਸੂਰ ਕੋਈ ਨਹੀਂ। ਜੇ ਨਾ ਮਿਲਣ ਇਹ ਨਾ ਖਾਣ। ਕਿੱਥੋਂ ਤੁਸੀਂ? ਜੇਬਾਂ ਚ ਕੱਢ, ਕੀ ਨਸ਼ਾ ਕੀ ਹੈ ਕੱਢ, ਜਿਹੜਾ ਕੋਈ ਆਇਆ ਕੱਢ ਕੇ ਦਿਖਾ ਦੇ ਮੂਹਰੇ। ਤੁਹਾਡੇ ਨਸ਼ੇ ਨੂੰ ਕੁਛ ਨਹੀਂ ਕਹਿੰਦੇ, ਆਪਦਾ ਨਾਲ ਲੈ ਜਾਓ ਆਪਦੇ। ਕਿੰਨੇ ਦਾ ਲੈਤਾ ਸੀ ਪੱਤਾ?
ਯਾਰ, ਝੂਠੇ ਤੈਨੂੰ ਕਹੀ ਤਾਂ।
ਉਹ ਸ਼ੇਰਾ, ਪੱਤਾ ਕਿੰਨੇ ਦਾ ਲੈਤਾ ਸੀ ਐਂ ਦੱਸ ਮੈਨੂੰ, ਕਿੰਨੇ ਰੁਪਈਆਂ ਦਾ?
ਕੋਈ ਪਹਿਲਾਂ
ਨਾ ਬਾਈ ਯਾਰ।
ਪਹਿਲਾਂ ਦਾ ਇੰਨੇ ਦਾ, ਫਿਰ ਕਿੰਨੇ ਖਾਦੇ ਆ ਹੁਣ?
ਮੇਰੀ ਹੈ ਕਰਕੇ ਇੱਕ ਦੋ ਪਏ ਹੋਣਗੇ।
ਇੱਧਰ ਲਈ ਕਰੋ ਤੈਨੂੰ ਘਰੇ। ਤੇਰਾ ਕੀ ਹੈ? ਤੇਰੇ ਭਾਪੇ ਦਾ ਨਾਂ ਕਿਹਦਾ ਜਵਾਕ ਹੈ?
ਹੈ ਨਹੀਂ ਵੀਰ।
ਤੇਰੇ ਕੋਲ ਕੀ ਹੈ? ਤੇਰੇ ਕੋਲ ਕੀ ਹੈ ਦੱਸ।
ਮੇਰੇ ਕੋਲ ਕੁਛ ਨਹੀਂ।
ਮੈਂ ਝੂਠੇ
ਓਕੇ।
ਜੇ ਕੁਛ ਹੈਗਾ ਆਪੀ ਕੱਢ ਦੇ, ਬਸ ਇੱਥੇ ਰੱਖ ਦੇ, ਅਸੀਂ ਕੁਛ ਨਹੀਂ ਕਹਿੰਦੇ। ਜਿਹੜਾ ਕੁਛ ਹੈਗਾ ਦਿਖਾ ਦੇ ਆਪੀ। ਆਹ ਦੇਖ ਲੈ, ਕਿੰਨੇ ਖਾਦੇ ਨੇ ਤੁਸੀਂ ਇਹ?
ਹੈ ਜੀ।
ਕਿੰਨੇ ਖਾਦੇ ਨੇ ਇਹ? ਉਰੇ ਆਈ ਸ਼ੇਰਾ, ਆਈ ਵਾਲਿਆ।
ਪੰਜ।
ਕਿੰਨੇ ਖਾਦੇ ਨੇ?
ਪੰਜ ਜੀ।
ਤੂੰ ਪੰਜ, ਇਹਨੇ
ਹੈ ਇਹਨੇ ਤੇ ਪੱਤੇ ਖਾ ਗਏ।
ਇਹਦੇ ਪੱਤਾ ਪੰਦਰਾਂ
ਹੂੰ, ਤੇ ਉਹ ਸੀ ਐਸ ਨਹੀਂ ਹੁੰਦੀ ਕੈਰੀ।
ਕਹਿ ਰਹੀਆਂ। ਤੁਸੀਂ ਯਾਰ ਕਿਉਂ ਨਹੀਂ ਸਮਝਦੇ? ਮੂੰਹ ਲੁਕੋ ਕੇ ਰੱਖਾ ਦਾ ਪੁੱਤ, ਮੂੰਹ ਲੁਕੋ ਕੇ ਰੱਖਾ ਐਵੇਂ ਤੁਹਾਨੂੰ ਹੋ। ਤੂੰ ਤਾਂ ਤ- ਆਪ ਵੀਡੀਓ ਰੱਖੀਆਂ ਐ, ਐਂ ਰੱਖੀ ਚੱਲ। ਇਹ ਦੇਖ ਲਓ ਭਾਈ ਕੀ ਹਾਲਾਤ ਹੈ। ਇਹ ਜਵਾਨੀ ਹੈ, ਵਾਟਰ ਵਾਸ ਹੈ, ਇੱਥੇ ਲੋਕਾਂ ਦੀਆਂ ਕੁੜੀਆਂ ਆਉਂਦੀਆਂ। ਅਗਰ ਇਹਨਾਂ ਦਾ ਹੁਣ ਬੱਚਿਆਂ ਦਾ ਕੀ ਕਸੂਰ? ਖੜਾ ਹੋ ਬਾਈ ਤੂੰ, ਤੈਨੂੰ ਦਵਾਈ ਦਵਾਵਾਂ ਹੁਣ?
ਬਈ ਯਾਰ ਜਦੋਂ ਮੈਂ ਕੁਛ ਕਰੀ ਨਹੀਂ।
ਨਹੀਂ ਕਰਿਆ ਕੋਈ ਗੱਲ ਨਹੀਂ, ਖੜਾ ਤਾਂ ਹੋ। ਫਿਰ ਐਂ ਕਾਹਤੋਂ ਕਰੀ ਜਾਂਦਾ ਤੂੰ? ਐਂ ਡਿੱਗੀ ਜਾਂਦਾ ਤੂੰ ਤਾਂ।
ਓਏ ਥੱਕਿਆ ਮੈਂ ਦੋ ਦਿਨ।
ਥੱਕਣ ਨਾਲ। ਅੱਛਾ ਖੜਾ ਤਾਂ ਹੋ ਜਾ ਇੱਕ ਵਾਰ, ਖੜਾ ਹੋ ਜਾ। ਆ ਐਡਾ ਤਕੜਾ ਯੋਧਾ ਜਰਮਾਨਾ ਤੂੰ। ਤੁਰ ਤੁਰ ਤੁਰ। ਆ ਆ ਦੇਖ ਲਓ, ਲੈ, ਤੁਰ, ਤੁਰ, ਆ ਦੇਖ ਲਓ।
ਤੈਨੂੰ ਯਾਰ ਮੈਨੂੰ ਇਹ ਦੱਸ ਕਿਹੜਾ ਕੱਢਣਾ।
ਭਾਈ ਮੇਰੇ ਦਿਖਾਏ ਜਿਹੜੇ ਲਾਈ ਜਾ ਜੀ।
ਕਿਹੜਾ?
ਕਿੱਥੋਂ ਦਾ ਤੂੰ? ਹੁਣ ਇਹਨਾਂ ਦਾ ਕੀ ਕਸੂਰ ਹੈ ਬੱਚਿਆਂ ਦਾ? ਇਹ ਤਾਂ ਪੰਦਰਾਂ ਖਾਈ ਫਿਰਦਾ ਪੂਰਾ ਪੱਤਾ। ਇਹ ਕਹਿੰਦਾ ਮੈਂ ਪੰਜ ਖਾਧੇ ਆ, ਜੇਬ 'ਚ ਹੋਰ ਕੁਛ ਹੈਗਾ? ਹੋਰ ਵੀ ਕੱਢ ਦੇ।
ਨਾ ਜੀ, ਹੋਰ ਕੁਛ ਨਹੀਂ ਦੇ।
ਇਹ ਕੈਪਸੂਲ ਚੱਕ, ਇਹ ਕੈਪਸੂਲ ਚੱਕ।
ਤੇ ਅਭੀ ਤੱਕ ਕੌਣ ਹੈ?
ਉਹ ਉਹ ਇੱਧਰ ਉਹ ਮਾਲੀ ਨੂੰ ਫੜਾ, ਮਾਲੀ ਨੂੰ ਦੱਬ, ਰੇਤੇ 'ਚ ਲਾ ਦੋ, ਆ ਰੇਤੇ 'ਚ ਲਾ ਦੇ ਓਏ, ਆ ਖੁਰਪੀ ਨਾਲ ਲਾ ਦੇ ਰੇਤੇ।
ਹੁਣ ਅਸੀਂ ਬਹਿ ਜਾਈਏ।
ਹੁਣ ਤੁਸੀਂ ਬਹਿ ਜਾਓ, ਐਦੂ ਬਾਅਦ
ਤਾਂ ਫੇਰ ਕੱਢ ਲੈਣਗੇ।
ਅਗਲੇ
ਠੀਕ ਆ।
ਨਸ਼ਾ ਕਿੱਥੇ ਮਾਨਸਾ ਦਾ ਪੁੱਤ? ਕਿੰਨੇ ਦਾ ਬੱਚਾ ਹੁਣ ਤੂੰ?
ਮਾਨਸਾ ਦਾ ਬਈ। ਕੱਕੂ ਵਰਗੇ ਨਾਲ ਲਾਈ ਕਰਦਾ ਜੀ ਮੈਂ।
ਓਏ ਯਾਰ, ਇੰਨਾ ਬੁਰਾ ਹਾਲ ਯਾਰ। ਸੀਐਸਆਂ ਵੀ ਖਾਧੀਆਂ ਨੇ ਹਨਾ। ਇਹ ਹਾਲਾਤ ਨੇ ਜੀ, ਇਹ ਦੁਕਾਨਦਾਰ ਇਹ ਜਵਾਕਾਂ ਨੂੰ ਵੇਚਦੇ ਨੇ ਨਸ਼ਾ, ਤਾਂ ਇਹਨਾਂ ਦਾ ਇਹ ਹਾਲ ਹੈ। ਇਹ ਕਰ ਕਰ ਹਾਲਾ ਹੁਣ ਇਹ ਮਰ ਗਿਆ ਦੀ ਜੀਭ ਲੱਗੀ ਤਾਲੂ ਨਾਲ ਇੱਥੇ ਐ ਪਿਆ ਹਾਲਾਤ ਦੇਖੋ। ਹੁਣ ਮੈਂ ਇਹਨੂੰ ਪਾਣੀ ਪੂਣੀ ਪਿਆਉਣਾ, ਹੋ ਸਕਦਾ ਹਸਪਤਾਲ 'ਚ ਵੀ ਲੈ ਜਾਣਾ। ਆਹ ਹਾਲਾਤ ਨੇ। ਆਹ ਕਿੰਨੇ ਖਾਧੇ ਨੇ ਕਲਾ ਫੇਰ ਅਸੀਂ ਨੇ ਪੰਦਰਾਂ ਤੂੰ ਪੰਜ। ਤੇਰੀ ਉਮਰ ਕਿੰਨੀ ਹੈ?
ਮੇਰੀ ਅਠਾਰਾਂ।
ਤੇ ਸਾਲ।
ਮੂੰਹ 'ਚ ਪਾ ਗਿਆ, ਹਜੇ ਵੀ ਮੂੰਹ 'ਚ ਪਾ ਗਿਆ ਭੈਣ ਦਾ ਖਸਮ, ਹਜੇ ਵੀ ਮੂੰਹ 'ਚ ਪਾ ਗਿਆ।
ਉਹ ਤੇ ਥੋੜਾ ਜਿਹਾ ਪਿਆ।
ਕਿਉਂ ਖਾਧਾ ਇਹ ਸਾਡੇ ਸਾਹਮਣੇ ਪਿਆ, ਹੁਣ ਕੀ ਕਹੀਏ ਇਹਨਾਂ ਨੂੰ ਯਾਰ ਵਿਚਾਰਿਆਂ ਨੂੰ, ਇਹ ਤਾਂ ਮਰੀਜ਼ ਨੇ ਯਾਰ। ਫਿਰ ਜੇ ਮੈਂ ਨਾ ਵੀਡੀਓ ਬਣਾਵਾਂ ਫਿਰ ਕਹਿ ਦਿੰਦੇ ਨੇ ਦੱਸ ਆ ਅੱਜ ਦੀ ਅੱਜ ਦਾ ਦਿਨ ਆ ਇਹ ਕਿੰਨਾ ਕਿਹੜਾ ਦੂਜਾ ਮਹੀਨਾ ਕੈ ਤਰੀਕ ਅੱਜ ਪੁੱਤ?
ਨੌ।
ਨੌ ਤਰੀਕ।
ਅਸੀਂ ਨੌ।
ਨੌ ਤਰੀਕ।
ਨੌ ਤਰੀਕ ਹੈ। ਆਹ ਹਾਲਾਤ ਨੇ ਲੋਕਾਂ ਦੀਆਂ ਧੀਆਂ ਭੈਣਾਂ ਫਿਰਦੀਆਂ ਨੇ ਇੰਨੇ ਇੰਨੇ ਬੰਦੇ ਨੇ ਮੈਨੂੰ ਤਾਂ ਇੱਥੋਂ ਫੋਨ ਕਰਿਆ ਭੈਣਾਂ ਨੇ।
ਅਸੀਂ ਕਿਹੜਾ ਕਿਸੇ ਨੂੰ।
ਅਸੀਂ ਨਹੀਂ ਜੀ।
ਉਹ ਤੁਸੀਂ ਨਹੀਂ ਕਿਹਾ ਪੁੱਤ ਕਿਸੇ ਨੂੰ, ਸੋਨੂੰ ਨਹੀਂ ਕਹਿੰਦੇ ਤੁਸੀਂ ਕਿਸੇ ਨੂੰ ਕੁਛ ਕਿਹਾ, ਤੁਸੀਂ ਕਿਸੇ ਨੂੰ ਕੁਛ ਨਹੀਂ ਕਿਹਾ, ਉਹ ਡਰ ਜਾਂਦੇ ਨੇ ਹਾਲਾਤ ਦੇਖ ਕੇ ਇਹ।
पंजाब में नशे की समस्या दिन ब दिन गंभीर होती जा रही है। paraminder singh jhote द्वारा सामने लाई गई ग्राउंड रिपोर्ट में युवाओं की दर्दनाक हालत देखने को मिली। कुछ युवाओं ने बताया कि वे दुकानों से मिलने वाली नशीली दवाइयों के पंद्रह तक कैप्सूल ले रहे हैं, जिससे उनकी सेहत पर गंभीर असर पड़ रहा है। यह सवाल खड़ा होता है कि जब सरकारें नशे के खिलाफ युद्ध जैसे दावे करती हैं, तो फिर नशीली दवाइयां दुकानों से आसानी से कैसे मिल रही हैं? युवाओं की हालत देखकर परिवार चिंतित है और मांग कर रहे हैं कि नशे के नेटवर्क पर सख्त कार्रवाई की जाए। सामाजिक कार्यकर्ताओं का कहना है कि नशे के खिलाफ केवल नारेबाजी से काम नहीं चलेगा, जमीनी स्तर पर ठोस कदम उठाने होंगे। दवाइयों की बिक्री पर निगरानी, नशा मुक्ति केंद्रों की बेहतर सुविधाएं और युवाओं के लिए रोजगार व खेल के अवसर बढ़ाने होंगे। पंजाब सरकार द्वारा चलाई गई नशे के खिलाफ युद्ध मुहिम जमीन पर कितना असर दिखा रही है, ये आज बड़ा सवाल बन चुका है। लगातार सामने आ रही रिपोर्टों के अनुसार पंजाब का युवा वर्ग तेजी से नशे की गिरफ्त में फंसता जा रहा है। खासकर सिंथेटिक ड्रग्स और चिट्टे की लत युवाओं को शारीरिक और मानसिक रूप से तोड़ रही है। स्थानीय लोगों और सामाजिक कार्यकर्ताओं का कहना है कि नशे के नेटवर्क पर ठोस कार्रवाई न होने के कारण युवा आसानी से इन पदार्थों तक पहुंच पा रहे हैं। वहीं कुछ वर्ग ये सवाल भी उठा रहे हैं कि जो लोग युवाओं को नशे से दूर रखकर नैतिक और धार्मिक मूल्यों की ओर प्रेरित करने की बात करते हैं, उन पर सख्त कानूनों का इस्तेमाल किया जा रहा है। उदाहरण के तौर पर भाई अमृतपाल सिंह खालसा के मामले का हवाला देकर कहा जा रहा है कि ऐसे कदम समाज में बहस को जन्म देते हैं। विशेषज्ञों का मानना है कि नशे के खिलाफ लड़ाई केवल नारों से नहीं जीती जा सकती। इसके लिए जमीनी स्तर पर प्रभावी नीति, नशा मुक्ति केंद्रों की सुदृढ़ व्यवस्था, शिक्षा और रोजगार के अवसर तथा युवाओं के लिए सकारात्मक गतिविधियों को बढ़ावा देना जरूरी है। समाज और सरकार दोनों को मिलकर पंजाब की जवानी को इस दलदल से बाहर निकालने की जरूरत है।